ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਸਮਾਉਣਾ ਸਾਢੇ ਚਾਰ ਸਾਲਾ, ਉਹਦੇ ਸਬੰਧ ਵਿੱਚ ਸਾਰੀ ਇਹ ਕਾਰ ਸੇਵਾ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦਰਬਾਰ ਸਾਹਿਬ ਨੇ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਨੂੰ ਦਿੱਤੀ ਆ। ਇੱਥੋਂ ਦੀ ਸੇਵਾ ਜੋ ਹੈ ਬਾਉਲੀ ਸਾਹਿਬ ਦੀ ਮੀਨਾਕਾਰੀ, ਸੋਨੇ ਦੇ ਪੱਤਰਿਆਂ ਦੀ ਮੀਨਾਕਾਰੀ ਨਾਲ ਬਹੁਤ ਸੁੰਦਰ ਸੇਵਾ ਚੱਲ ਰਹੀ ਆ। ਹੋਰ ਵੀ ਸੇਵਾ ਲੰਗਰ ਸਾਹਿਬ ਦੀ ਜੋ ਇਮਾਰਤ ਹੈ ਉਹ ਨਵੀਂ ਸਾਰੀ ਬਣ ਰਹੀ ਆ। ਤੇ ਇਹ ਸਾਢੇ ਚਾਰ ਸੌ ਦਾ ਗੁਰੂ ਅਮਰਦਾਸ ਜੀ ਦਾ ਜਿਹੜਾ ਜੋਤੀ ਸਮਾਏ ਆ, ਉਹਨਾਂ ਜੋਤੀ ਜੋਤ ਸਮਾਉਣ ਦਾ ਸੰਬੰਧ ਵਿੱਚ ਇਹ ਬੜਾ ਵੱਡਾ ਸਮਾਗਮ ਆ ਰਿਹਾ ਵਾ। ਤੇ ਗੁਰੂ ਰਾਮਦਾਸ ਜੀ ਨੂੰ ਗੱਦੀ ਮਿਲਣੀ ਤੇ ਗੁਰੂ ਅਮਰਦਾਸ ਜੀ ਜੋਤੀ ਸਮਾਉਣਾ, ਇਹ ਸਾਢੇ ਚਾਰ ਸਾਲਾ ਸ਼ਤਾਬਦੀ ਰੂਪ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਆ ਕੇ, ਇਲਾਕੇ ਦੀ ਸੰਗਤਾਂ ਆ ਕੇ ਮਨਾਉਣਗੀਆਂ। ਸੰਗਤਾਂ ਨੂੰ ਸਾਰੀ ਅਪੀਲ ਕਰਦੇ ਆ, ਬੇਨਤੀ ਕਰਦੇ ਹਾਂ, ਜਿੱਥੇ ਵੀ ਸੰਗਤਾਂ ਬੈਠੀਆਂ ਵਾ, ਇਹ ਗੁਰੂ ਘਰ ਦੀ ਸੇਵਾ 'ਚ ਹਿੱਸਾ ਪਾ ਕੇ ਆਪਣਾ ਜੀਵਨ ਸਫਲ ਕਰਿਓ।
ਬਾਉਲੀ ਸਾਹਿਬ ਦੇ ਉੱਤੇ ਚੁਰਾਸੀ ਪੌੜੀਆਂ ਦੇ ਉੱਤੇ ਇਹ ਵੀ ਸੇਵਾ ਕਾਹਦੀ ਕਾਹਦੀ ਚੱਲ ਰਹੀ ਹੈ ਇਹਦੇ ਉੱਤੇ?
ਗੁਰੂ ਅਮਰਦਾਸ ਦੀ ਬਾਉਲੀ ਸਾਹਿਬ ਜਿਹੜੀ ਹੈ ਨਾ, ਇਹਦੇ ਅੰਦਰ ਗੁੰਬਦ ਜੋ ਲੱਗਾ ਨਾ, ਉਹ ਗੁੰਬਦ ਦੀ ਸੇਵਾ ਮੀਨਾਕਾਰੀ ਸੋਨੇ ਦੀ ਸੇਵਾ ਹੋ ਰਹੀ ਆ ਤੇ ਥੱਲੇ ਰੰਗ ਦੀ ਵੀ ਸੇਵਾ ਬਾਉਲੀ ਸਾਹਿਬ ਦੀ ਹੋ ਰਹੀ ਆ। ਹੋਰ ਲਾਈਟਾਂ ਦਾ ਪ੍ਰਬੰਧ ਵੀ ਨਾਲ ਕੀਤਾ ਜਾ ਰਿਹਾ ਵਾ, ਪੀਓਪੀ ਦਾ, ਝੂਮਰਾਂ ਦੀ ਸੇਵਾ, ਇੱਥੇ ਲੰਗਰ ਹਾਲ ਦੀ ਸੇਵਾ, ਬਹੁਤ ਵੱਡੀਆਂ ਸੇਵਾ। ਇਹ ਜਥੇਬੰਦੀ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਇਹ ਇਲਾਕੇ ਦੀਆਂ ਸੰਗਤਾਂ, ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਾ ਕੇ ਘਰ ਘਰ ਲਿਆ ਕੇ ਜਾ ਕੇ ਸੇਵਾ ਇਕੱਠੀ ਕਰਕੇ ਲਿਆ ਕੇ ਇੱਥੇ ਲਿਆ ਕੇ ਸੇਵਾ ਇਹ ਸੰਗਤ ਦਾ ਭਲਾ ਕਰ ਰਹੇ ਆ।
ਕਦੋਂ ਦੀ ਸੇਵਾ ਚੱਲ ਰਹੀ ਹੈ ਤੇ ਕਿੰਨਾ ਚਿਰ ਹੋਰ ਚੱਲੇਗੀ?
ਇਹ ਸੇਵਾ ਦਾ ਪ੍ਰਬੰਧ ਮਿਲਿਆ ਨੂੰ ਤਿੰਨ ਮਹੀਨੇ ਹੋਏ ਜੇ ਤੇ ਮੇਰਾ ਪੰਜ ਸੱਤ ਦਿਨ ਚੱਲਣੀ ਉਹ ਸੋਨੇ ਸੇਵਾ ਇਹ ਮੁਕੰਮਲ ਹੋ ਜਾਏਗੀ ਤੇ ਲੰਗਰ ਹਾਲ ਦੀ ਸੇਵਾ ਚੱਲਦੀ ਰਹੇਗੀ। ਇਹ ਜੋ ਮੀਨਾਕਾਰੀ ਦੀ ਸੇਵਾ ਸੋਨੇ ਸੇਵਾ ਵਾ, ਇਹ ਦਸ ਪੰਦਰਾਂ ਦਿਨਾਂ ਦਾ ਸੰਯੋਗ ਇਹਦਾ ਪੂਰਾ ਹੋ ਜਾਣਾ ਵਾ। ਜਿਹਨੇ ਵੀ ਸੋਨਾ ਭੇਟ ਕਰਨਾ, ਕੁਛ ਹੈ ਭੇਟ ਕਰਨੀ ਆ, ਉਹ ਜਲਦੀ ਤੋਂ ਜਲਦੀ ਆ ਕਰੇ, ਕਿਉਂਕਿ ਉਹਨਾਂ ਦਾ ਜੋ ਦਾਨ ਆ ਉਹ ਲੇਖੇ ਲੱਗ ਜੇ। ਇਹ ਕਾਰੀਗਰ ਇਹ ਮਹਾਂਪੁਰਸ਼ਾਂ ਦੇ ਕੋਲ ਹੀ ਆ ਜੀ, ਜਿੱਦਾਂ ਸ਼ਹੀਦਾਂ ਸਾਹਿਬ ਦੀ ਕਾ- ਮੀਨਾਕਾਰੀ ਸੋਨੇ ਦੀ ਹੋਈ ਆ ਤੇ ਹਰਿਮੰਦਰ ਸਾਹਿਬ ਆਪਣੇ ਉਥੇ ਦਰਸ਼ਨ ਡੇਹੜੀ ਜਿਹੜੀ ਹੈ ਬਣੀ ਮਹਾਰਾਜ ਦੀ ਅਜਾਇਬ ਘਰ ਵਾਲੇ ਬੰਨੇ, ਉਹਦੀ ਸਾਰਾ ਤੋਂ ਗੁੰਬਦ ਦੀ ਮੀਨਾਕਾਰੀ ਸੋਨੇ ਦਾ ਹੋਈ ਆ। ਇਹ ਕਾਰੀਗਰ ਪੱਕੇ ਹੀ ਆ ਮਹਾਂਪੁਰਸ਼ਾਂ ਦੇ।
ਬਾਉਲੀ ਸਾਹਿਬ ਹੈ ਤੀਸਰੀ ਪਾਤਸ਼ਾਹੀ ਦੀ ਬਾਉਲੀ ਸਾਹਿਬ, ਜਿੱਥੇ ਮੀਨਾਕਾਰੀ ਹੋ ਰਹੀ ਹੈ। ਉੱਤੇ ਤੁਸੀਂ ਵੀਡੀਓ ਵੀ ਵੇਖ ਰਹੇ ਜੇ ਕਿ ਸੋਨੇ ਦੇ ਪੱਤਰੇ ਜਿਹੜੇ ਸੋਨੇ ਦੀ ਸੇਵਾ ਚੱਲ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਦਾ ਧੁਰਾ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਬਾਉਲੀ ਸਾਹਿਬ ਵਿੱਚ ਪਹੁੰਚੇ ਹਾਂ, ਜਿੱਥੇ ਮੀਨਾਕਾਰੀ ਦੀ ਸੇਵਾ ਚੱਲ ਰਹੀ ਹੈ, ਸੋਨੇ ਦੀ ਵੀ ਸੇਵਾ ਚੱਲ ਰਹੀ ਆ, ਦਰਬਾਰਾਂ ਦੀ ਵੀ ਸੇਵਾ ਚੱਲ ਰਹੀ ਹੈ, ਗੁਰਦੁਆਰਾ ਸਾਹਿਬ ਵੀ ਸਾਰਿਆ ਜਾ ਰਿਹਾ। ਸਾਡੇ ਨਾਲ ਇੱਥੋਂ ਦੇ ਗੁਰਦੁਆਰਾ ਕਾਰ ਸੇਵਾ ਵਾਲੇ ਪ੍ਰਬੰਧਕ ਮੌਜੂਦ ਨੇ ਬਾਬਾ ਜੀ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਾਹਦੀ ਕਾਹਦੀ ਮੀਨਾਕਾਰੀ ਜਿਹੜੀ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਅਮਰਦਾਸ ਦਾ ਸਥਾਨ ਗੁਰਦੁਆਰਾ ਬਾਉਲੀ ਸਾਹਿਬ ਦੀ ਕਾਰ ਸੇਵਾ ਕਮੇਟੀ, ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ ਇਸ ਵੇਲੇ ਕਾਰ ਸੇਵਾ ਕਮੇਟੀ ਨੇ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਨੂੰ ਸੌਂਪ ਰੱਖੀ ਆ। ਇਥੋਂ ਦੀ ਸੇਵਾ ਜੋ ਹੈ ਬਾਉਲੀ ਸਾਹਿਬ ਦੀ ਮੀਨਾਕਾਰੀ, ਸੋਨੇ ਦੇ ਪੱਤਰਿਆਂ ਦੀ ਮੀਨਾਕਾਰੀ ਨਾਲ ਬਹੁਤ ਸੁੰਦਰ ਸੇਵਾ ਚੱਲ ਰਹੀ ਆ ਤੇ ਸੇਵਾ ਛੇਤੀ ਮੁਕੰਮਲ ਹੋਣ ਵਾਲੀ ਆ। ਤੇ ਹੋਰ ਵੀ ਸੇਵਾ ਲੰਗਰ ਸਾਹਿਬ ਦੀ ਜੋ ਇਮਾਰਤ ਹੈ ਉਹ ਨਵੀਂ ਸਾਰੀ ਬਣ ਰਹੀ ਆ, ਬਣ ਕੇ ਲੰਗਰ ਦੀ ਇਮਾਰਤ ਤਿਆਰ ਹੋ ਗਈ ਆ। ਉਹ ਪੂਰੀ ਤਿਆਰ ਤੇ ਅਜੇ ਸਮਾਂ ਪਾ ਕੇ ਹੋਊਗੀ ਤੇ ਉੱਦਾਂ ਲੈਂਟਰ ਲੂੰਟਰ ਸਾਰੇ ਪੈ ਗਏ ਆ, ਲੰਗਰ ਚ ਚੱਲ ਸਕਦਾ, ਸਭ ਚੱਲੇਗਾ। ਤੇ ਸ਼ਤਾਬਦੀ ਸੰਬੰਧ ਵਿੱਚ ਇੱਥੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਸਮਾਉਣਾ ਸਾਢੇ ਚਾਰ ਸਾਲਾ, ਉਹਦੇ ਸੰਬੰਧ ਵਿੱਚ ਸਾਰੀ ਇਹ ਕਾਰ ਸੇਵਾ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦਰਬਾਰ ਸਾਹਿਬ ਨੇ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਨੂੰ ਦਿੱਤੀ ਆ। ਤੇ ਇਹ ਸਾਢੇ ਚਾਰ ਸਾਲਾ ਗੁਰੂ ਅਮਰਦਾਸ ਜੀ ਦਾ ਜਿਹੜਾ ਜੋਤੀ ਜੋਤ ਸਮਾਏ ਆ, ਉਹਨਾਂ ਜੋਤੀ ਜੋਤ ਸਮਾਉਣ ਦਾ ਸੰਬੰਧ ਵਿੱਚ ਇਹ ਬੜਾ ਵੱਡਾ ਸਮਾਗਮ ਆ ਰਿਹਾ ਵਾ। ਤੇ ਗੁਰੂ ਰਾਮਦਾਸ ਜੀ ਨੂੰ ਗੱਦੀ ਮਿਲਣੀ ਤੇ ਗੁਰੂ ਅਮਰਦਾਸ ਜੀ ਜੋਤੀ ਸਮਾਉਣਾ, ਇਹ ਸਾਢੇ ਚਾਰ ਸਾਲਾ ਸ਼ਤਾਬਦੀ ਰੂਪ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਆ ਕੇ, ਇਲਾਕੇ ਦੀਆਂ ਸੰਗਤਾਂ ਆ ਕੇ ਮਨਾਉਣਗੀਆਂ। ਇਥੋਂ ਦੀ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਰੰਗ ਦੀ ਕੀ, ਲੰਗਰ ਹਾਲ ਦੀ ਕੀ, ਮੀਨਾਕਾਰੀ ਦੀ ਕੀ, ਜੋ ਵੀ ਸੇਵਾ ਇਥੋਂ ਦੀਆਂ ਦਿੱਤੀਆਂ ਕਮੇਟੀ ਇਸ ਨੇ ਦਰਬਾਰ ਸਾਹਿਬ ਦੀ ਨੇ, ਉਹ ਸਾਰੀਆਂ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਕਰ ਰਹੇ ਆ। ਤੇ ਤਨ ਤੇ ਮਨ ਦੇ ਨਾਲ ਸਹਿਯੋਗ ਕਰੋ। ਸੰਗਤਾਂ ਨੂੰ ਸਾਰੀ ਅਪੀਲ ਕਰਦੇ ਆ, ਬੇਨਤੀ ਕਰਦੇ ਆ, ਜਿੱਥੇ ਵੀ ਸੰਗਤਾਂ ਬੈਠੀਆਂ ਵਾ, ਇਹ ਗੁਰੂ ਘਰ ਦੀ ਸੇਵਾ ਜੇ ਹਿੱਸਾ ਪਾ ਕੇ ਆਪਣਾ ਜੀਵਨ ਸਫਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਦੱਸਿਓ ਕਿ ਇਹਦੀ ਬਾਉਲੀ ਸਾਹਿਬ ਦੇ ਉੱਤੇ ਚੁਰਾਸੀ ਪੌੜੀਆਂ ਦੇ ਉੱਤੇ ਇਹ ਵੀ ਸੇਵਾ ਕਾਹਦੀ ਕਾਹਦੀ ਚੱਲ ਰਹੀ ਹੈ? ਦੇਖੋ,
ਇਹਦੇ ਗੁਰੂ ਅਮਰਦਾਸ ਦੀ ਬਾਉਲੀ ਸਾਹਿਬ ਜਿਹੜੀ ਆ ਨਾ, ਇਹਦੇ ਅੰਦਰ ਗੁੰਮਟ ਜੋ ਲੱਗਾ ਨਾ, ਉਹ ਗੁੰਮਟ ਦੀ ਸੇਵਾ ਮੀਨਾਕਾਰੀ ਸੋਨੇ ਦੀ ਸੇਵਾ ਹੋ ਰਹੀ ਆ। ਨਿਕਾਸੀ ਬਹੁਤ ਸੁੰਦਰ ਹੋ ਰਹੀ ਇਹਦੀ ਤੇ ਥੱਲੇ ਰੰਗ ਦੀ ਵੀ ਸੇਵਾ ਬਾਉਲੀ ਸਾਹਿਬ ਦੀ ਹੋ ਰਹੀ ਆ। ਹੋਰ ਲਾਈਟਾਂ ਦਾ ਪ੍ਰਬੰਧ ਵੀ ਨਾਲ ਕੀਤਾ ਜਾ ਰਿਹਾ ਵਾ। ਹੋਰ ਦਰਸ਼ਨ ਡਿਉਢੀ ਵਿੱਚ ਵੀ ਪੀਓਪੀ ਦਾ ਝੂਮਰਾਂ ਦੀ ਸੇਵਾ, ਇੱਥੇ ਲੰਗਰ ਹਾਲ ਦੀ ਸੇਵਾ, ਬਹੁਤ ਵੱਡੀਆਂ ਸੇਵਾ ਇਹ ਜਥੇਬੰਦੀ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਇਹ ਇਲਾਕੇ ਦੀਆਂ ਸੰਗਤਾਂ, ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਾ ਕੇ ਘਰ ਘਰ ਲਿਆ ਕੇ ਜਾ ਕੇ ਸੇਵਾ ਇਕੱਠੀ ਕਰਕੇ ਲਿਆ ਕੇ ਇੱਥੇ ਲਿਆ ਕੇ ਸੇਵਾ ਇਹ ਸੰਗਤ ਦਾ ਭਲਾ ਕਰ ਰਹੇ ਆ ਤੇ ਸੰਗਤ ਦਾ ਤਿਲ ਫੁੱਲ ਦਿੱਤਾ ਉਹ ਲੇਖੇ ਲਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ 'ਚ ਬਾਬਾ ਜੀ ਇਹ ਵੀ ਜਾਣਕਾਰੀ ਦਿਓ ਕਿ ਕਿੰਨਾ ਚਿਰ ਜਿਹੜੀ ਇਹ ਸੋਨੇ ਦੀ ਸੇਵਾ ਚੱਲਣੀ ਆ, ਕਿਉਂਕਿ ਸੰਗਤਾਂ ਵੱਧ ਚੜ੍ਹ ਕੇ ਸਹਿਯੋਗ ਪਾਉਣ, ਅਪੀਲ ਵੀ ਕਰਨੀ ਆ। ਕਦੋਂ ਦੀ ਸੇਵਾ ਚੱਲ ਰਹੀ ਆ ਤੇ ਕਿੰਨਾ ਚਿਰ ਹੋਰ ਚੱਲੇਗੀ?
ਇਹ ਸੇਵਾ ਦਾ ਪ੍ਰਬੰਧ ਮਿਲਿਆ ਨੂੰ ਤਿੰਨ ਮਹੀਨੇ ਹੋਏ ਜੇ ਤੇ ਮੇਰਾ ਪੰਜ ਸੱਤ ਦਿਨ ਚੱਲਣੀ ਉਹ ਸੋਨੇ ਸੇਵਾ ਇਹ ਮੁਕੰਮਲ ਹੋ ਜਾਏਗੀ ਤੇ ਲੰਗਰ ਹਾਲ ਦੀ ਸੇਵਾ ਚੱਲਦੀ ਰਹੇਗੀ। ਉਹ ਦਸ ਸਾਲ ਚੱਲੇ, ਪੰਜ ਸਾਲ ਚੱਲੇ, ਹੋਰ ਸੇਵਾ ਇੱਥੇ ਬੜੀਆਂ ਵਾ, ਹੋਰ ਕਈ ਕੋ ਬਣਨ ਵਾਲਾ ਵਾ। ਇਹ ਸੇਵਾ ਲੰਮੀ ਚੱਲੂਗੀ। ਇਹ ਜੋ ਮੀਨਾਕਾਰੀ ਦੀ ਸੇਵਾ, ਸੋਨੇ ਸੇਵਾ ਵਾ, ਇਹ ਦਸ ਪੰਦਰਾਂ ਦਿਨਾਂ ਦਾ ਸੰਯੋਗ ਇਹਦਾ ਪੂਰਾ ਹੋ ਜਾਣਾ ਵਾ। ਜਿਹਨੇ ਵੀ ਸੋਨਾ ਭੇਟ ਕਰਨਾ, ਕੁਛ ਹੈ ਭੇਟ ਕਰਨੀ ਆ, ਉਹ ਜਲਦੀ ਤੋਂ ਜਲਦੀ ਆ ਕਰੇ, ਕਿਉਂਕਿ ਉਹਨਾਂ ਦਾ ਜੋ ਦਾਨ ਆ ਉਹ ਲੇਖੇ ਲੱਗ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਕਾਰੀਗਰ ਕਿੱਥੋਂ ਆਉਂਦੇ ਨੇ ਮੀਨਾਕਾਰੀ ਵਾਲੇ, ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ ਜੇ ਜ਼ਰੂਰ ਦੱਸੋ।
ਇਹ ਕਾਰੀਗਰ ਇਹ ਮਹਾਂਪੁਰਸ਼ਾਂ ਦੇ ਕੋਲ ਹੀ ਆ ਜੀ, ਜਿੱਦਾਂ ਸ਼ਹੀਦਾਂ ਸਾਹਿਬ ਦੀ ਮੀਨਾਕਾਰੀ ਸੋਨੇ ਦੀ ਹੋਈ ਆ, ਤੇ ਹਰਿਮੰਦਰ ਸਾਹਿਬ ਆਪਣੇ ਉਥੇ ਦਰਸ਼ਨ ਡੇਹੜੀ ਜਿਹੜੀ ਇਹ ਬਣੀ ਮਹਾਰਾਜ ਦੀ ਅਜਾਇਬ ਘਰ ਵਾਲੇ ਬੰਨੇ, ਉਹਦੀ ਸਾਰਾ ਤੋਂ ਗੁੰਬਦ ਦੀ ਮੀਨਾਕਾਰੀ ਸੋਨੇ ਨਾਲ ਹੋਈ ਆ। ਇਹ ਕਾਰੀਗਰ ਪੱਕੇ ਹੀ ਆ ਮਹਾਂਪੁਰਸ਼ਾਂ ਦੇ, ਇਹ ਸੇਵਾ ਨਾਲ ਜੇ ਡਿਊਟੀ ਦਿੰਦੇ ਆ ਵੀ ਪੱਕੇ ਆ। ਇਹ ਬੜੇ ਅੱਛੇ ਕਾਰੀਗਰ, ਬੜੀ ਸੋਹਣੀ ਮੀਨਾਕਾਰੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡੇ ਨਾਲ ਹੋਰ ਵੀ ਪ੍ਰਬੰਧਕ ਮੌਜੂਦ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਤੁਸੀਂ ਵੀ ਜਾਣਕਾਰੀ ਦਿਓ ਮੀਨਾਕਾਰੀ ਬਾਰੇ।
ਤੇ ਬਾਬਾ ਜੀ, ਮੀਨਾਕਾਰੀ ਉੱਪਰ ਚੱਲ ਰਹੀ ਆ, ਜੋ ਕਿ ਇਹ ਹਾਫ ਹੀ ਬਣੀ ਹੋਈ ਆ ਹਾਲੇ, ਕਿਉਂਕਿ ਸਮਾਂ ਘੱਟ ਸੀ ਤੇ ਜਿੰਨੀ ਬਣੀ ਉੱਤੇ ਸੋਨੇ ਦੇ ਪੱਤਰੇ ਲੱਗ ਰਹੇ ਆ। ਇਹ ਉਤਲੀ ਗੋ ਖੋਲ ਕੇ ਫੇਰ ਥੱਲੇ ਬਣਨੀ ਆ, ਫੇਰ ਨੀਚੇ ਨੂੰ ਆਏਗੀ। ਜਦੋਂ ਤੱਕ ਪੱਥਰ ਲੱਗਾ ਉਸ ਤੱਕ ਇਹ ਮੀਨਾਕਾਰੀ ਹੋ ਕੇ ਤੇ ਉੱਤੇ ਸੋਨਾ ਚੜਾਇਆ ਜਾਏਗਾ। ਹਾਂਜੀ।
ਤਾਂ ਬਾਬਾ ਜੀ, ਅਖੀਰ ਵਿੱਚ ਸੰਗਤਾਂ ਨੂੰ ਕੀ ਅਪੀਲ ਰਹੇਗੀ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਜਿਹੜੀਆਂ, ਕਿਉਂਕਿ ਸਿੱਖੀ ਦੇ ਧੁਰੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸ਼੍ਰੀ ਗੋਇੰਦਵਾਲ ਸਾਹਿਬ?
ਇਹ ਜੀ ਸਿੱਖੀ ਦਾ ਧੁਰਾ ਹੀ ਹੈ ਗੋਇੰਦਵਾਲ ਸਾਹਿਬ, ਬਹੁਤ ਵੱਡਾ ਤੀਰਥ ਹੈ ਜੀ। ਪਹਿਲੀ ਵਿਸਾਖੀ ਸਤਿਗੁਰਾਂ ਇੱਥੇ ਮਨਾਈ ਆ। ਸੰਗਤਾਂ ਨੂੰ ਇਹ ਅਪੀਲ ਕਰਦੇ ਆ ਦੇਸ਼ਾਂ ਵਿਦੇਸ਼ਾਂ ਚੋਂ ਆ ਕੇ ਇਹ ਜੋ ਸਾਢੇ ਚਾਰ ਸੌ ਸਾਲਾ ਮਹਾਰਾਜ ਦਾ ਆ ਰਿਹਾ ਵਾ, ਜੋਤੀ ਜੋਤ ਸਮਾਉਣਾ, ਗੁਰੂ ਰਾਮਦਾਸ ਨੂੰ ਗੁਰਿਆਈ ਮਿਲਣੀ, ਇਹਦੇ ਵਿੱਚ ਆ ਕੇ ਹਿੱਸਾ ਭਰੋ, ਹਾਜ਼ਰੀਆਂ ਭਰੋ ਤੇ ਤਨ ਤੇ ਮਨ ਨਾਲ ਸੇਵਾ ਕਰੋ। ਇਹ ਅਪੀਲ ਕਰਦੇ ਆ ਜਿੱਥੇ ਵੀ ਸੰਗਤਾਂ ਬੈਠੀਆਂ ਦੇਸ਼ ਵਿਦੇਸ਼ ਬਾਹਰ ਹਿੰਦੁਸਤਾਨ ਦੇ ਕਿਸੇ ਕੋਨੇ ਦੇ ਬੈਠੀਆਂ ਵਾ, ਸੰਗਤਾਂ ਵੱਧ ਚੜ੍ਹ ਕੇ ਪਹੁੰਚੋ ਇੱਥੇ ਆ ਕੇ ਗੁਰੂ ਸਾਹਿਬ ਦੇ ਨਤਮਸਤਕ ਹੋ ਤੇ ਗੁਰੂ ਘਰ ਦੀਆਂ ਰੌਣਕਾਂ ਵਧਾਓ ਤੇ ਸ਼ਤਾਬਦੀ ਚੜ੍ਹਦੀ ਕਲਾ ਨਾਲ ਮਨਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਤਾਂ ਮੈਂ ਕਿਹੜਾ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਵਿਖਾਈਆਂ ਜਾਣ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਉਲੀ ਸਾਹਿਬ ਹੈ, ਤੀਸਰੀ ਪਾਤਸ਼ਾਹੀ ਦੀ ਬਾਉਲੀ ਸਾਹਿਬ, ਜਿੱਥੇ ਮੀਨਾਕਾਰੀ ਹੋ ਰਹੀ ਹੈ। ਉੱਤੇ ਤੁਸੀਂ ਵੀਡੀਓ ਵੀ ਵੇਖ ਰਹੇ ਜੇ ਕਿ ਸੋਨੇ ਦੇ ਪੱਤਰੇ ਜਿਹੜੇ ਸੋਨੇ ਦੀ ਸੇਵਾ ਚੱਲ ਰਹੀ ਆ। ਤਾਂ ਗੁਰਦੁਆਰੇ ਸਾਹਿਬ ਦੇ ਵਿੱਚ ਲ- ਅਹ ਰੰਗ ਦੀ ਸੇਵਾ, ਪੀਓਪੀ ਦੀ ਸੇਵਾ, ਲੰਗਰ ਦੇ ਸਾਹਿਬ ਦੇ ਵਿੱਚ ਸੇਵਾ ਜਿਹੜੀ ਚੱਲ ਰਹੀ ਆ। ਵੱਧ ਚੜ੍ਹ ਕੇ ਆਪਣਾ ਸਹਿਯੋਗ ਪਾਓ ਤੇ ਆਪਣਾ ਜੀਵਨ ਸਫਲਾ ਕਰੋ। ਤੁਸੀਂ ਦੇਖਦੇ ਰਹੋ scroll punjab, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ 'ਚ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।